ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ ਜੀ, ਆਪਣਾ ਸਾਰਿਆਂ ਦਾ ਪਿਆਰ ਗੁਰੂ ਨਾਨਕ ਦੇ ਚਰਨਾਂ ਨਾਲ ਗੂੜ੍ਹਾ ਪੈ ਜਾਵੇ ਜੀ, ਬਾਣੀ ਨਾਲ ਗੂੜ੍ਹਾ ਪਿਆਰ ਪੈ ਜੇ ਜੀ। ਆਪਾਂ ਕਦੇ ਵੀ ਨਿਤਨੇਮ ਦਾ ਨਾਗਾ ਨਾ ਪਾਈਏ ਜੀ, ਕਦੇ ਵੀ ਰੱਬ ਦੀ ਭਗਤੀ ਨਾ ਛੱਡੀਏ, ਜਿੰਨੇ ਜੋਗੇ ਵੀ ਆਪਾਂ ਹੁੰਨੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ, ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਅੰਮ੍ਰਿਤ ਵੇਲੇ ਉੱਠ ਨਾਮ ਨੂੰ ਧਿਆਉਂਦੇ ਨੇ, ਅੰਮ੍ਰਿਤ ਵੇਲੇ ਉੱਠ ਨਾਮ ਨੂੰ ਧਿਆਉਂਦੇ ਨੇ, ਸ਼ਰਧਾ ਦੇ ਨਾਲ ਹਰੀ ਦੇ ਗੁਣ ਗਾਉਂਦੇ ਨੇ। ਗੁਰੂ ਚਰਨਾਂ 'ਚ ਵਕਤ ਗੁਜ਼ਾਰੇ, ਭਗਤ ਪਿਆਰੇ ਰੱਬ ਨੂੰ, ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਗੁਰੂਆਂ ਦੇ ਦੱਸੇ ਹੋਏ ਰਾਹ ਅਪਣਾਉਂਦੇ ਨੇ, ਹੱਸ ਹੱਸ ਸੂਲੀਆਂ ਨੂੰ ਸੀਨੇ ਨਾਲ ਲਾਉਂਦੇ ਨੇ। ਐਸੇ ਭਗਤਾਂ ਤੋਂ ਜਾਵਾਂ ਬਲਿਹਾਰੇ, ਭਗਤ ਪਿਆਰੇ ਰੱਬ ਨੂੰ, ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਤਰ ਗਿਆ ਲੋਕ ਜਿਨ੍ਹਾਂ ਕੀਤੀ ਹੈ ਕਮਾਈ ਜੀ, ਮੋੜਦਾ ਨਾ ਖਾਲੀ ਜਿਹੜੇ ਆਏ ਸਰਨਾਈ ਜੀ। ਉਹਦੇ ਚਰਨਾਂ ਦੇ ਵਿੱਚ ਸੁੱਖ ਸਾਰੇ, ਭਗਤ ਪਿਆਰੇ ਰੱਬ ਨੂੰ, ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਦੁਨੀਆ ਬਣਾਉਣ ਵਾਲਾ ਬੜਾ ਹੈ ਨਿਰਾਲਾ ਜੀ, ਆਪਣੇ ਪਿਆਰਿਆਂ ਦਾ ਆਪ ਰਖਵਾਲਾ ਜੀ। ਉਹ ਤਾਂ ਸੰਗਤਾਂ ਦੇ ਕਾਜ ਸਵਾਰੇ, ਭਗਤ ਪਿਆਰੇ ਰੱਬ ਨੂੰ। ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ।
ਹਰ ਵੇਲੇ ਰੱਬ ਨਾਲ ਜੁੜੀ ਰਹਿੰਦੀ ਤਾਰ ਜੀ। ਹਰ ਵੇਲੇ ਰੱਬ ਨਾਲ ਜੁੜੀ ਰਹਿੰਦੀ ਤਾਰ ਜੀ। ਸਾਧੂ ਅਤੇ ਸੰਗਤਾਂ ਨਾਲ ਕਰਦੇ ਪਿਆਰ ਜੀ। ਸੱਚਖੰਡ ਵਾਲੇ ਲੈਂਦੇ ਨੇ ਨਜ਼ਾਰੇ, ਭਗਤ ਪਿਆਰੇ ਰੱਬ ਨੂੰ। ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।